4 ਬੱਚੀਆਂ ਦਾ ਪਿਤਾ 6 ਮਹੀਨੇ ਪਹਿਲਾਂ ਹੀ ਗਿਆ ਸੀ ਅਮਰੀਕਾ। ਪਰਿਵਾਰ ਨੇ ਲਾਇਆ ਸੀ 45 ਲੱਖ ਰੁਪਇਆ। ਅਮਰੀਕਾ ਸਰਕਾਰ ਨੇ ਭੇਜ ਦਿੱਤਾ ਵਤਨ ਵਾਪਸ ਤੇ ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜੋ 104 ਭਾਰਤੀ ਅਮਰੀਕਾ ਸਰਕਾਰ ਦੇ ਵੱਲੋਂ ਡਿਪੋਰਟ ਕਰਕੇ ਭਾਰਤ ਭੇਜੇ ਗਏ ਨੇ, ਉਹਨਾਂ ਦੇ ਵਿੱਚੋਂ 30 ਪੰਜਾਬ ਦੇ ਸੀ। 30 ਪੰਜਾਬ ਦੇ ਵਿੱਚੋਂ 4 ਨੌਜਵਾਨ ਜਲੰਧਰ ਦੇ ਸੀ। ਇੱਕ ਨੌਜਵਾਨ ਜਸਕਰਨ ਸਿੰਘ, ਜਿਸ ਦੇ ਕਿ 4 ਬੱਚੀਆਂ ਨੇ। ਪਰਿਵਾਰ ਕਹਿ ਰਿਹਾ ਕਿ ਅਮਰੀਕਾ 2 ਮਹੀਨੇ ਪਹਿਲਾਂ ਹੀ ਗਿਆ ਸੀ। ਪਹਿਲਾਂ ਦੁਬਈ ਗਿਆ ਸੀ, ਦੁਬਈ 2 ਮਹੀਨੇ ਰਿਹਾ ਸੀ, ਉਸ ਤੋਂ ਬਾਅਦ ਅਮਰੀਕਾ ਗਿਆ ਸੀ। ਸਿਰਫ 6 ਮਹੀਨੇ ਹੀ ਹਲੇ ਹੋਏ ਸੀ ਵਿਦੇਸ਼ ਗਏ ਨੂੰ, ਪਰ ਹੁਣ ਸਾਡੇ ਸੁਪਨੇ ਜਿਹੜੇ ਨੇ ਉਹ ਚਕਨਾਚੂਰ ਹੋ ਗਏ। ਪਰਿਵਾਰ ਕਹਿ ਰਿਹਾ ਵੱਡੇ ਵੱਡੇ ਸੁਪਨੇ ਜ਼ਰੂਰ ਦੇਖੇ ਸੀ, ਪਰ ਉਹ ਸੁਪਨੇ ਸਾਡੇ ਅਧੂਰੇ ਰਹਿ ਗਏ। ਤਾਂ ਕੀ ਕੁਝ ਕਹਿ ਰਿਹਾ ਜਸਕਰਨ ਸਿੰਘ ਦਾ ਪਿਤਾ, ਜਸਕਰਨ ਸਿੰਘ ਦਾ ਪਰਿਵਾਰ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਤੁਹਾਡਾ ਬੇਟਾ ਜਿਹੜਾ ਕੱਲ ਯੂਐਸ ਤੋਂ ਡਿਪੋਰਟ ਹੋ ਕੇ ਆਇਆ, ਦੱਸੋਗੇ ਉਹ ਕਿਸ ਤਰ੍ਹਾਂ ਗਿਆ, ਕਿੰਨੇ ਪੈਸੇ ਲੱਗੇ, ਕੀ ਕੀ ਮੁਸ਼ਕਲਾਂ ਦਾ ਉਹਨੂੰ ਸਾਹਮਣਾ ਕਰਨਾ ਪਿਆ?
ਹਾਂਜੀ। ਕੋਈ ਅੱਜ ਤੋਂ ਕੋਈ 6 ਮਹੀਨੇ ਪਹਿਲਾਂ ਗਿਆ ਸੀ ਘਰੋਂ ਜਿੱਦਾਂ। ਪਹਿਲਾਂ ਦੁਬਈ 'ਚ ਗਿਆ ਜਿੱਦਾਂ, ਦੁਬਈ 'ਚੋਂ ਬਾਅਦ ਫਿਰ 2 ਕੁ ਮਹੀਨੇ 2.5 ਮਹੀਨੇ ਦੁਬਈ 'ਚ ਰਿਹਾ ਪਹਿਲਾਂ। ਉੱਥੋਂ ਫਿਰ ਗਾਂਹ ਹੌਲੀ ਹੌਲੀ ਕਰਕੇ ਜਿੱਦਾਂ ਕਈ ਮੁਲਕਾਂ ਦੇ ਵਿੱਚ ਹੀ ਲਗਾਏ ਸੀਗੇ ਜਿੱਦਾਂ ਜੀ। ਅਤੇ ਗਾਹਾਂ ਜਿੱਦਾਂ ਮਸੀਕੋ ਤੋਂ ਬਾਅਦ 25 ਜਨਵਰੀ ਨੂੰ ਜਿੱਦਾਂ ਮਸੀਕੋ ਐਂਟਰ ਹੋਏ ਆ ਇਹ ਜੀ। ਅਤੇ ਉੱਥੇ ਫਿਰ ਚੌਂਕੀ 'ਚ ਰਹੇ ਹਫ਼ਤਾ ਕੁ ਜਿੱਦਾਂ।
ਕਿੰਨੇ ਮਹੀਨੇ ਲੱਗ ਗਏ ਸਫ਼ਰ?
6 ਮਹੀਨੇ ਲੱਗ ਗਏ ਜੀ ਸਾਰੇ, 6 ਤੋਂ ਉੱਪਰ ਹੀ ਲੱਗ ਗਏ, 7 ਮਹੀਨੇ ਲੱਗ ਗਏ ਲਾਗੇ ਛਾਗੇ। ਹਾਂਜੀ।
ਤੇ ਮੁਸ਼ਕਲਾਂ ਤੁਹਾਨੂੰ ਦੱਸੀਆਂ ਹੋਣੀਆਂ ਉਹਨਾਂ ਨੇ।
ਮੁਸ਼ਕਿਲਾਂ ਤਾਂ ਬਹੁਤ ਆ ਜੀ ਰਾਹ ਦੇ ਵਿੱਚ, ਤੁਹਾਨੂੰ ਪਤਾ ਹੀ ਆ ਜਦੋਂ ਔਖੀ ਤੰਗੀਆਂ ਕੱਟ ਕੱਟ ਕੇ ਜਿੱਦਾਂ ਨਿਆਣਾ ਆਪਣਾ ਦੱਸਦਾ ਨਾ ਸੀ ਵੀ ਸਾਨੂੰ, ਫਿਰ ਹੁਣ ਘਰ ਆ ਕੇ ਦੱਸਦਾ ਸਾਰਾ ਜਿੱਦਾਂ ਜਿੱਦਾਂ ਪਹੁੰਚਿਆ ਉਹ ਔਖੇ ਹੋ ਕੇ।
ਤੇ ਏਜੰਟ ਨੇ ਜਿਹੜਾ ਕਿੰਨੇ ਕੁ ਪੈਸੇ ਚਾਰਜ ਕੀਤੇ ਤੁਹਾਨੂੰ?
ਸਾਡਾ ਰੁਪਈਆ 45 ਦੇ ਲਾਗੇ ਛਾਗੇ ਲੱਗ ਗਿਆ ਜੀ, 45 ਲੱਖ ਰੁਪਈਆ।
ਤੇ ਪੈਸੇ ਇੰਨੇ ਇਕੱਠੇ ਕਰਨ ਲਈ ਤਾਂ ਬੰਦੇ ਨੂੰ ਬੜਾ ਬਹੁਤ।
ਹਾਂਜੀ, ਰਿਸ਼ਤੇਦਾਰਾਂ ਤੋਂ ਫੜ ਕੇ, ਕਦੇ ਉਹ ਤੋਂ ਫੜ, ਕਦੇ ਕਿਸੇ ਤੋਂ ਫੜ, ਥੋੜ੍ਹੇ ਵਾਲੇ ਇੱਦਾਂ ਫੜ ਫੁੜ ਕੇ ਜਿੱਦਾਂ ਲਾਏ ਪੈਸੇ ਸਾਰੇ।
ਤੇ ਹੁਣ ਕੀ ਤੁਸੀਂ ਕੋਈ ਡਿਮਾਂਡ ਗਵਰਨਮੈਂਟ ਤੋਂ, ਇੰਡੀਆ ਗਵਰਨਮੈਂਟ ਤੋਂ, ਪੰਜਾਬ ਗਵਰਨਮੈਂਟ ਤੋਂ ਕੀ ਤੁਹਾਡੀ ਡਿਮਾਂਡ ਹੈ?
ਡਿਮਾਂਡ ਇਹੀ ਆ ਜੀ ਸਾਡਾ ਜਿੱਦਾਂ ਕੁਛ ਵੀ ਆ ਮਾੜਾ ਮੋਟਾ, ਜਿੱਦਾਂ ਮਾਤੜ ਬੰਦੇ ਆ ਅਸੀਂ, 4 ਲੜਕੀਆਂ ਜਿੱਦਾਂ ਜੀ, ਅਤੇ ਔਖਾ ਹੀ ਆ ਜਿੱਦਾਂ ਹੁਣ।
ਅੱਛਾ, ਜਦ ਜਸਕਰਨ ਰਾਤੀ ਜਦੋਂ ਪੁਲਿਸ ਵਾਲੇ ਛੱਡ ਕੇ ਗਏ ਆ, ਕੋਈ ਗੱਲਬਾਤ ਹੋਈ ਜਸਕਰਨ ਨਾਲ? ਉਹਨੇ ਹੱਡ ਬੀਤੀ ਦੱਸੀ ਆਪਣੀ ਕੋਈ?
ਹਾਂਜੀ, ਦੱਸਦਾ ਰਾਤੀ ਦੱਸਦਾ ਸੀਗਾ ਸਾਨੂੰ ਜਿੱਦਾਂ ਸਾਰਾ ਹੀ ਆਪਣਾ, ਜਿੱਦਾਂ ਜਿੱਦਾਂ ਪਹੁੰਚੇ ਆ, ਜਿੱਦਾਂ ਜਿੱਦਾਂ ਗਏ ਆ ਜੀ। ਹਾਂਜੀ।
ਕੀ ਦੱਸਿਆ ਫਿਰ?
ਬਹੁਤ ਔਖੇ ਹੋ ਕੇ ਗਏ ਆ ਜਿੱਦਾਂ ਜਿੱਦਾਂ ਰਾਹ 'ਚ ਕਦੇ 15 ਦਿਨ ਕਿਤੇ ਬਿਠਾ, ਕਦੇ ਕਿਸੇ ਮੁਲਕ 'ਚ 15-20 ਦਿਨ, ਕਦੇ ਕਿਤੇ, ਕਦੇ ਕਿਤੇ। ਹਾਂਜੀ।
ਤੇ ਹੁਣ ਇਸ ਟਾਈਮ ਜਸਕਰਨ ਜਿਹੜਾ ਉਹ ਕਿੱਥੇ ਹੈ?
ਜਿਸ ਕਾਰਨ ਜਿੱਦਾਂ ਹੋਰ ਤਰ੍ਹਾਂ ਹੋਇਆ ਸੀ, ਜਿੱਦਾਂ ਕਹਿੰਦਾ ਮੈਂ ਜਰਾ ਘੁੰਮ ਫਿਰ ਗਿਆ, ਮੈਂ ਬਾਹਰ ਦਵਾਈ ਲਿਆਉਣੀ ਸੀ ਇੱਕ, ਤਾਂ ਫਿਰ ਸ਼ਹਿਰ ਗਏ ਆ।
ਠੀਕ ਹੈ।
ਹਾਂਜੀ।
ਹਾਂਜੀ।
ਵੀ ਸਾਰੀ ਮਾੜੀ ਮੋਟੀ ਕੋਈ ਸਹਾਇਤਾ ਕਰ ਸਕਦੀ ਜੇ ਗੌਰਮੈਂਟ, ਹੈ ਨਾ, ਕਰ ਸਕਦੀ ਆ ਤੇ ਕਰਨੀ ਚਾਹੀਦੀ ਆ ਜਿੱਦਾਂ ਜੀ ਕੋਈ ਵੀ ਹੈਲਪ ਕੋਈ ਵੀ ਕਰੇ ਜਿੱਦਾਂ।
ਜੀ। ਤੇ ਏਜੰਟ ਜਿਹੜਾ, ਏਜੰਟ ਦਾ ਕੀ ਕਹਿਣਾ ਹੁਣ ਤੁਹਾਨੂੰ?
ਏਜੰਟ ਤਾਂ ਇਹੀ ਕਹਿਣਾ ਹੈ ਜੀ, ਸਾਨੂੰ ਧੋਖੇ ਨਾਲ ਜਿੱਦਾਂ ਕੋਈ ਫਸਾ ਲੈਂਦੇ ਆ, ਇੱਦਾਂ ਹੀ ਫਸਾਇਆ ਜਿੱਦਾਂ। ਤੇ
ਤੁਹਾਡੀ ਗੱਲ ਹੋਈ ਹੈ ਹੁਣ ਏਜੰਟ ਨਾਲ ਜਦ ਪਤਾ ਲੱਗਾ?
ਨਹੀਂ, ਹੁਣ ਨਹੀਂ, ਹੁਣ ਸਾਡੀ ਨਹੀਂ ਹੋਈ ਜਿੱਦਾਂ, ਕਾਕੇ ਨਾਲ ਹੀ ਹੋਈ ਹੋਊਗੀ, ਸਾਡੇ ਨਾਲ ਨਹੀਂ ਹੋਈ ਕੋਈ ਗੱਲਬਾਤ ਉਹਦੀ।
ਕੌਣ ਏਜੰਟ ਹੈ, ਕੌਣ ਹੈ?
ਇਹ ਦੁਬਈ ਰਹਿੰਦਾ, ਸਾਨੂੰ ਇਹ ਵੀ ਨਹੀਂ, ਨਾਂ ਦਾ ਵੀ ਨਹੀਂ ਪਤਾ ਉਹਦੇ ਜਿੱਦਾਂ ਕੀ ਨਾਂ ਆ। ਤੇ ਦੁਬਈ 'ਚ ਜਿੱਦਾਂ ਰਿਹਾਇਸ਼ ਉਹਦੀ ਉੱਥੇ ਹੀ ਆ, ਦੁਬਈ 'ਚ ਹੀ ਆ।
ਔਰ ਪੇਮੈਂਟ ਪੂਰੀ ਕਰਤੀ ਹੈ?
ਹਾਂਜੀ, ਪੇਮੈਂਟ ਪੂਰੀ ਗਈ ਆ ਉਹਨਾਂ ਕੁਝ ਦੁਬਈ 'ਚ ਲੈ ਲਏ ਸੀ ਪੈਸੇ ਪਹਿਲਾਂ ਉਹਨੇ, ਬਾਕੀ ਜਿੱਦਾਂ ਜਿੱਦਾਂ ਕੀਤੀ ਸੀਗੀ ਉੱਦਾਂ ਉੱਦਾਂ ਫਿਰ।
ਠੀਕ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਦਾ ਦੁੱਖ ਦਰਦ ਜੋ ਉਹਨਾਂ ਦੇ ਵੱਲੋਂ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾ ਰਿਹਾ। ਹਾਲਾਂਕਿ ਇਹ ਦੁੱਖ ਦਰਦ ਬਿਆਨ ਕਰਨ ਦੇ ਲਈ ਸ਼ਬਦ ਵੀ ਘੱਟ ਪੈ ਜਾਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਟਰੰਪ ਸਰਕਾਰ ਦੇ ਵੱਲੋਂ ਭਾਰਤੀਆਂ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨਾਂ ਨੌਜਵਾਨਾਂ ਦਾ ਭਵਿੱਖ ਕੀ ਹੋਵੇਗਾ, ਇਹ ਪਰਿਵਾਰ ਨੂੰ ਹੁਣ ਚਿੰਤਾ ਲੱਗ ਚੁੱਕੀ ਹੈ। ਤਾਂ ਨੌਜਵਾਨਾਂ ਦਾ ਭਵਿੱਖ ਖਤਰੇ ਦੇ ਵਿੱਚ ਆ। ਆਖਰ ਸਰਕਾਰਾਂ ਇਹਨਾਂ ਨੌਜਵਾਨਾਂ ਦੇ ਭਵਿੱਖ ਦੇ ਵਿੱਚ ਕੋਈ ਚਾਨਣਾ ਕਰਦੀਆਂ ਨੇ, ਇਹ ਦੇਖਣ ਵਾਲੀ ਗੱਲ ਰਹੇਗੀ।